ਲਓ ਜੀ ਭਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖੋ ਭਾਈ। ਅੱਜ ਦੀ ਵੀਡੀਓ ਆਪਾਂ ਕਿਸਾਨ ਵੀਰਾਂ ਵਾਸਤੇ ਲੈ ਕੇ ਆਏ ਆ ਬਈ ਮਸ਼ੀਨੀ ਯੁੱਗ ਆ ਗਿਆ, ਦਿਨੋਂ ਦਿਨ ਸਾਇੰਸ ਤਰੱਕੀ ਕਰਦੀ ਜਾਂਦੀ ਆ ਤੇ ਜਿਹੜੇ ਆਪਾਂ ਹੱਥੀਂ ਕੰਮ ਕਰਦੇ ਸੀ ਉਹ ਘਟਦੇ ਜਾਂਦੇ ਆ। ਤੇ ਆਹ ਦੇਖੋ ਇੱਕ ਨਵਾਂ ਪ੍ਰੋਜੈਕਟ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ ਇੱਕ ਖੇਤ ਦੇ ਵਿੱਚ ਵੀਰ ਇੱਕ ਢੋਲੀ ਦੇ ਨਾਲ ਰੇਹ ਖਿਲਾਰਦਾ ਖੇਤ ਵਿੱਚ। ਪਹਿਲਾਂ ਸਾਡੇ ਵੀਰ ਗੱਟੇ ਦੀ ਝੋਲੀ ਬਣਾ ਕੇ ਖੇਤ ਵਿੱਚ ਰੇਹ ਖਿਲਾਰਦੇ ਹੁੰਦੇ ਸੀ ਤੇ ਬਹੁਤ ਵੀਰਾਂ ਦੇ ਹੱਥ ਚੱਟੇ ਜਾਂਦੇ ਸੀ, ਹੱਥਾਂ ਤੇ ਜ਼ਖਮ ਹੋ ਜਾਂਦੇ ਸੀ। ਉਸ ਚੀਜ਼ ਤੋਂ ਕੁਝ ਰਾਹਤ ਮਿਲੂਗੀ ਬਈ। ਦੇਖੋ ਤੁਸੀਂ ਉਸ ਤਰੀਕੇ ਨਾਲ ਜਿਵੇਂ ਆਪਾਂ ਸਪਰੇਅ ਕਰਦੇ ਸੀ ਉਸ ਤਰ੍ਹਾਂ ਦੀ ਆ ਢੋਲੀ ਆ ਗਈ ਆ ਬਾਜ਼ਾਰ ਦੇ ਵਿੱਚ। ਕੋਈ ਬਾਹਲੀ ਵੱਡੀ ਕੀਮਤ ਨਹੀਂ, ਸਿਰਫ ਪੱਚੀ ਸੌ ਰੁਪਏ ਕੀਮਤ ਹੈ ਇਹਦੀ ਤੇ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਸਕਦੇ ਆ। ਤੇ ਬਈ ਜਿੰਨੀ ਤੁਸੀਂ ਬੰਨ ਦਿਓਗੇ ਕਿੱਲੇ ਦੇ ਹਿਸਾਬ ਨਾਲ ਓਨੀ ਪਾਊਗੀ। ਜੇ ਤੁਸੀਂ ਇੱਕ ਗੱਟਾ ਕਿੱਲੇ ਦੇ ਵਿੱਚ ਖਿਲਾਰਨਾ ਤਾਂ ਕਿੱਲੇ ਦੇ ਵਿੱਚ ਇੱਕ ਗੱਟਾ ਹੀ ਖਿਲਾਰੂਗੀ ਬਾਈ। ਜਿਵੇਂ ਅਸੀਂ ਆਮ ਮਸ਼ੀਨਾਂ ਬੰਨ ਲੈਂਦੇ ਆ ਉਸੇ ਤਰੀਕੇ ਨਾਲ ਇਹ ਵੀ ਵੱਜ ਜਾਂਦੀ ਆ। ਬਹੁਤ ਹੀ ਸੋਹਣਾ ਪ੍ਰੋਜੈਕਟ ਆ ਬਾਈ। ਦੇਖੋ ਤੁਸੀਂ ਢੋਲੀ ਦੀ ਸ਼ੇਪ ਦੇਖੋ ਬਾਈ, ਬਹੁਤ ਹੀ ਸੌਖਾ। ਪਹਿਲਾਂ ਮੋਢੇ ਦੇ ਉੱਤੇ ਚੀਕਾਂ ਪੈ ਜਾਂਦੀਆਂ ਸੀ ਸਾਡੇ ਵੀਰਾਂ ਦੇ, ਬਹੁਤ ਹੀ ਔਖਾ ਹੁੰਦਾ ਸੀ ਖੇਤ ਦੇ ਵਿੱਚ ਰੇਹ ਖਿਲਾਰਨੀ ਤੇ ਆਹ ਪ੍ਰੋਜੈਕਟ ਨੇ ਥੋੜਾ ਜਿਹਾ ਕੰਮ ਆਸਾਨ ਕਰਤਾ ਮੈਨੂੰ ਤਾਂ ਲੱਗਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਈ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡੇ ਕਿਸਾਨ ਵੀਰਾਂ ਦਾ ਕੁਝ ਫਾਇਦਾ ਹੋ ਸਕੇ। ਤੇ ਮੇਰੇ ਪੇਜ ਨੂੰ ਕਰ ਲਓ ਫੋਲੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਤੇ ਜਾਂਦੇ ਜਾਂਦੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਜਿਓ। ਧੰਨਵਾਦ ਜੀ।